ਮੰਗੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਗੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਂਝਾ ਸੰਘਰਸ਼ ਜਿੰਦਾਬਾਦ, ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕੌਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਇੱਕ
ਸਹੀ ਹੈ ਆਈਡੀ। ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਮੈਂ ਸਬ ਡਿਵੀਜ਼ਨ ਪ੍ਰਧਾਨ ਮਾਛੀਵਾੜਾ ਸਾਹਿਬ।
ਕੀ ਕਾਰਨ ਹੈ ਜੀ ਅੱਜ ਦੀ ਇਹ ਹੜਤਾਲ ਦਾ?
ਅੱਜ ਦੀ ਜਿਹੜੀ ਇਹ ਹੜਤਾਲ ਆ, ਸਾਰੇ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਆ 3 ਦਿਨ ਸਮੂਹਿਕ ਛੁੱਟੀ ਤੇ ਆ। ਇਹਦਾ ਇਹ ਕਾਰਨ ਆ ਵੀ ਜਿਹੜੀ ਬਿਜਲੀ ਬੋਰਡ ਦੀਆਂ ਮੰਗਾਂ ਸੀਗੀਆਂ, ਸਾਡੇ ਮੰਚ ਨੇ ਜੁਆਇੰਟ ਫੋਰਮ ਤੇ ਬਿਜਲੀ ਏਕਤਾ ਮੰਚ, ਇਹਨਾਂ ਦੀ ਮੀਟਿੰਗ ਹੋਈ ਸੀ 31/7 ਨੂੰ ਬਿਜਲੀ ਮੰਤਰੀ ETO ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ। ਉੱਥੇ 40 ਮੰਗਾਂ ਚੋਂ 15 ਮੰਗਾਂ ਤੇ ਸਹਿਮਤੀ ਬਣ ਗਈ ਸੀ ਤੇ ਮੈਨੇਜਮੈਂਟ ਨੇ ਕਿਹਾ ਸੀ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਵੀ ਇਹ ਮੁੱਖ ਮੰਤਰੀ ਸਾਹਿਬ 15 ਅਗਸਤ ਨੂੰ ਐਲਾਨ ਕਰ ਦੇਣਗੇ, ਪਰੰਤੂ 15 ਅਗਸਤ ਵੀ ਲੰਘ ਗਿਆ, ਕੋਈ ਮੰਗਾਂ ਜਿਹੜੀਆਂ ਸਹਿਮਤੀ ਬਣੀ ਸੀ ਉਹ ਐਲਾਨੀਆਂ ਨਹੀਂ ਗਈਆਂ। ਇਸ ਤੋਂ ਬਾਅਦ ਅਸੀਂ 21 ਤਰੀਕ ਨੂੰ ਅਸੀਂ ਵਰਕ ਟੂ ਰੂਲ ਲਾਗੂ ਕਰਤਾ। ਵਰਕ ਮੰਗਾਂ ਨੇ ਜੀ, ਦੇਖੋ ਜੀ, ਸਾਡੀ ਜਿਹੜੀ ਟੈਕਨੀਕਲ ਕਾਮਿਆਂ ਦੀ ਡਿਊਟੀ ਆ ਉਹ ਬੜੀ ਰਿਸਕ ਭਰੀ ਆ।
ਮੰਗਾਂ ਕੀ ਨੇ ਜੀ, ਮੰਗਾਂ ਕੀ?
ਜਿਵੇਂ ਕਹਿ ਲਓ ਵੀ 11,000 ਵੋਲਟ 'ਤੇ ਕੰਮ ਕਰਦੇ ਆ, ਪਲਾਸ ਤੇ 1 ਇੰਚ 'ਤੇ ਜ਼ਿੰਦਗੀ ਆ। ਸਾਡੇ ਜਿਹੜੀ ਇਸ ਵਾਰ ਡੈਥ ਦੀ ਰੇਸ਼ੋ ਆ ਉਹ ਡਿਫੈਂਸ ਤੋਂ ਵੀ ਉੱਪਰ ਚਲੇ ਗਈ ਆ। ਕੁਛ ਦਿਨਾਂ ਬਾਅਦ ਇਹ ਸਾਡੇ ਸੁਣਨ 'ਚ ਆ ਜਾਂਦਾ ਵੀ ਇੱਥੇ ਫਲਾਨੇ ਬੰਦੇ ਦੀ ਡੈਥ ਹੋ ਗਈ ਕਰੰਟ ਲੱਗਣ ਨਾਲ, ਇੱਥੇ ਫਲਾਨੇ ਬੰਦੇ ਦੀ ਡੈਥ ਹੋ ਗਈ। ਵੀ ਅਸੀਂ ਇਹ ਚਾਹੁੰਦੇ ਆ ਵੀ ਜਿਵੇਂ ਸੁਰੱਖਿਆ 'ਚ 1 ਕਰੋੜ ਰੁਪਏ ਮੁਆਵਜ਼ਾ ਰਾਸ਼ੀ ਵਜੋਂ ਦਿੱਤਾ ਜਾਂਦਾ, ਵੀ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਆ ਜਿਨ੍ਹਾਂ ਦੀ ਕੰਮ ਦੇ ਦੌਰਾਨ ਡੈਥ ਹੋ ਜਾਂਦੀ ਆ ਅਚਨਚੇਤ, ਵੀ ਉਹਨਾਂ ਨੂੰ 1 ਕਰੋੜ ਦਾ ਮੁਆਵਜ਼ਾ ਦਿੱਤਾ ਜਾਵੇ। ਸਾਨੂੰ ਜਿਹੜੇ ਉਹ ਮੁਲਾਜ਼ਮ ਨੇ ਜਿਨ੍ਹਾਂ ਦੀ ਡੈਥ ਹੁੰਦੀ ਆ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਜੇ ਕੋਈ ਜ਼ਖਮੀ ਆ ਤਾਂ ਉਹਨਾਂ ਨੂੰ ਇਲਾਜ ਕੈਸ਼ਲੈਸ ਹੋਵੇ, ਉਹਨਾਂ ਨੂੰ ਦੇਖਣਾ ਨਾ ਪਵੇ। ਉਹ ਜਿਹੜੇ ਬਿਜਲੀ ਬੋਰਡ ਦੇ ਸੰਬੰਧਿਤ ਹੋਣਗੇ ਹਸਪਤਾਲ, ਉਹਨਾਂ ਦਾ ਕੈਸ਼ਲੈਸ ਇਲਾਜ ਹੋ ਜਾਵੇ। ਸਾਡੇ ਜਿਹੜੇ RTM ਸਾਥੀ ਆ ਗ੍ਰਿਡਾਂ 'ਤੇ, ਉਹ ਅੱਗੇ 2 ਸਾਲ ਬਾਅਦ ਪ੍ਰਮੋਟ ਹੋ ਕੇ OC ਵੜ ਜਾਂਦੇ ਸੀ। ਹੁਣ ਉਹਨਾਂ ਨੂੰ ਤਕਰੀਬਨ 9-9 10-10 ਸਾਲ ਹੋ ਗਏ, ਉਹਨਾਂ ਦੀ ਤਰੱਕੀ 'ਚ ਖੜੋਤ ਆਈ ਹੋਈ ਆ। ਸਾਡਾ OC ਦਾ ਜਿਹੜਾ ਪੇਮੈਂਟ ਦਾ ਮਸਲਾ ਬਹੁਤ ਚਿਰ ਤੋਂ ਲਟਕ ਰਿਹਾ, ਸਰਕਾਰ ਮੈਨੇਜਮੈਂਟ ਉਹਦੇ 'ਤੇ ਕੋਈ ਸੁਣਵਾਈ ਨਹੀਂ ਕਰ ਰਹੀ। ਅਸੀਂ ਇਹ ਵੀ ਸਰਕਾਰ ਨੂੰ ਕਹਿੰਦੇ ਹਾਂ ਵੀ ਜਿਹੜੇ ਸਾਡੇ ਕੱਚੇ ਤੇ ਆਊਟਸੋਰਸ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ, ਪੱਕੀ ਭਰਤੀ ਕੀਤੀ ਜਾਵੇ ਰੈਗੂਲਰ।
ਹੁਣ ਤੁਹਾਡੀ ਜਿਹੜੀ ਹੜਤਾਲ ਹੈ ਇਹ ਕਿੰਨੇ ਦਿਨ ਚੱਲੂਗੀ?
ਇਹ 10 ਤਰੀਕ ਤੋਂ ਸ਼ੁਰੂ ਹੋਈ ਆ, ਇਹ 10, 11, 12 ਤੱਕ ਆ ਜੀ। ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਤੇ ਨਾਲ ਚੇਤਾਵਨੀ ਵੀ ਦਿੰਦੇ ਹਾਂ, ਜੇ ਤੁਸੀਂ ਸਾਡੀਆਂ ਮੰਗਾਂ ਨਾ ਮੰਨੀਆਂ, ਜੇ ਤੁਸੀਂ ਜਿਹੜੀਆਂ ਮੰਗੀਆਂ ਹੋਈਆਂ ਐਲਾਨ ਨਾ ਕੀਤਾ ਤਾਂ ਅਸੀਂ ਜਿਹੜਾ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ।
ਜੇ ਮੰਨ ਲਓ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਲਾਈਟ ਵਗੈਰਾ ਖਰਾਬ ਹੋ ਜਾਂਦੀ ਹੈ, ਕੀ ਤੁਸੀਂ ਜਾਓਗੇ ਜਾਂ
ਨਹੀਂ ਜੀ ਨਹੀਂ, ਸਾਰਾ ਕੁਝ ਬੰਦ ਰਹੂਗਾ ਜੀ ਤੇ ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਜਿਹੜੀ ਇਹ ਮਾੜੀ ਮੈਨੇਜਮੈਂਟ ਆ, ਇਹ ਹੋਊਗੀ।
ਜਦੋਂ ਕੋਈ ਫਾਲਟ ਪੈ ਜਾਂਦਾ, ਉਸ ਦੌਰਾਨ ਜਦੋਂ ਤੁਸੀਂ ਰਾਤ ਨੂੰ ਜਾਂ ਦਿਨ 'ਚ ਜਾਂਦੇ ਹੋ, ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਤੁਹਾਨੂੰ?
ਬਹੁਤ ਮੁਸ਼ਕਲਾਂ ਆਉਂਦੀਆਂ ਜੀ। ਜ਼ਿਆਦਾਤਰ ਫਾਲਟ ਮੀਂਹ ਹਨੇਰੀ 'ਚ ਪੈਂਦੇ ਆ ਤੇ ਮੀਂਹ ਹਨੇਰੀ 'ਚ ਕਰੰਟ ਤੇ ਜਿਵੇਂ ਤੁਸੀਂ ਘਰੇ ਬੰਦਾ ਪਲੱਗ ਲਾਉਣ ਤੋਂ ਵੀ ਡਰ ਜਾਂਦਾ ਜੇ ਮੀਂਹ ਕਣੀ ਪਲੱਗ ਗਿੱਲਾ ਹੋਵੇ। ਇਹ ਸਾਡੇ ਬਿਜਲੀ ਬੋਰਡ ਦੇ ਜਿਹੜੇ ਜੁਝਾਰੂ ਸਾਥੀ ਆ, ਇਹ 11 ਮੀਟਰ 9 ਮੀਟਰ ਦੇ ਪੋਲ ਤੇ ਇਹ ਮੀਂਹ ਹਨੇਰੀਆਂ ਵਿੱਚ ਵੀ ਕੰਮ ਕਰਦੇ ਆ। ਬਹੁਤ ਜੋਖਮ ਭਰਿਆ ਹੁੰਦਾ ਜੀ, ਤਾਂ ਹੀ ਅਸੀਂ ਜਿਹੜੀ ਡੈਥ ਰੇਸ਼ੋ ਵੱਧਦੀ ਜਾ ਰਹੀ ਆ। ਕੋਈ ਜਿਹੜੇ ਸਾਡੇ ਤਕਨੀਕੀ ਕੰਮ ਆ, ਉਹਨਾਂ ਨੂੰ ਅਸੀਂ ਚਾਹੁੰਦੇ ਆ ਵੀ ਜਿਹੜੀਆਂ ਸੁਰੱਖਿਆ ਕਿੱਟਾਂ ਨੇ ਉਹ ਵੀ ਮੁਹੱਈਆ ਕਰਾਈ ਜਾਣ ਵੀ। ਹਾਂਜੀ।
ਮੁਲਾਜ਼ਮਾਂ ਦੀ ਕਿੰਨੀ ਕੁ ਘਾਟ ਆ ਜੀ ਮਾਛੀਵਾੜਾ?
ਮੁਲਾਜ਼ਮਾਂ ਦੀ ਬਹੁਤ ਘਾਟ ਆ ਜੀ। ਮੈਂ ਤੁਹਾਨੂੰ ਦਿਖਾਣਾ, ਜਦੋਂ ਆਮ ਆਦਮੀ ਦੀ ਸਰਕਾਰ ਬਣੀ ਸੀ ਤਾਂ 1/4/2022 ਨੂੰ 2019 ਤੋਂ ਲਗਭਗ ਮਾਛੀਵਾੜੇ SSC Machhiwara ਦੇ ਕੋਲ ਸਟਾਫ ਦੀ ਇੰਨੀ ਕਮੀ ਆ ਵੀ ਤਿੰਨ ਤਿੰਨ ਬੰਦੇ ਆ।
ਇਹਦੇ ਵਿੱਚ